ਹਾਂਜੀ ਮੇਰਾ ਨਾਮ ਸੰਦੀਪ ਕੌਰ ਜਿਹੜੇ ਜਿਹਨੇ ਦਿੱਥ ਤੁਹਾਡੇ ਪਤੀ ਸੀ ਹਾਂਜੀ ਮੇਰੇ ਪਤੀ ਕੀ ਨਾਮ ਸੀ ਉਹਨਾਂ ਦਾ ਮਲਕੀਤ ਸਿੰਘ ਜੀ ਕੀ ਗੱਲਬਾਤ ਕੀ ਹੈ ਜੀ ਗੱਲਬਾਤ ਕੁਛ ਨਹੀਂ ਪਹਿਲਾਂ ਇਹ ਸਾਡੀ ਲੜਾਈ ਹੋਈ ਸੀ ਇਹਨਾਂ ਦੇ ਨਾਲ ਸਾਡੇ ਗਵਾਂਢ ਚ 8-9 ਮਹੀਨੇ ਹੋ ਗਏ ਸੀ ਉਹ ਰਾਜੀਨਾਮਾ ਹੋ ਗਿਆ ਤੇ ਰਾਜੀਨਾਮੇ ਤੋਂ ਬਾਅਦ ਹੀ ਧਮਕੀਆਂ ਦਿੰਦੇ ਸੀ ਤੁਹਾਡੇ ਤੁਹਾਨੂੰ ਧਮਕੀਆਂ ਦਿੰਦੇ ਸੀ ਵੀ ਅਸੀਂ ਇਹ ਕੰਮ ਕਰਨਾ ਰਾਜੀਨਾਮਾ ਤੇ ਤੂੰ ਕਰ ਹੀ ਲੈਂਦੇ ਜਿਸ ਇਹ ਮੈਂ ਇਹਨਾਂ ਨੇ ਮੈਨੂੰ ਆਣ ਕੇ ਆਖਣਾ ਕਿ ਸਾਨੂੰ ਧਮਕੀਆਂ ਦਿੰਦੇ ਇਹਨਾਂ ਨੇ ਮੈਂ ਕਿਹਾ ਥੋੜਾ ਰਹਾਣੇ ਚੀਆ ਖਾ ਦੀਏ ਸਾਨੂੰ ਧਮਕੀਆਂ ਮਿਲਦੀਆਂ ਨੇ ਇਹ ਕਹਿੰਦੇ ਕੋਈ ਗੱਲ ਨਹੀਂ ਮੈਂ ਧਮਕੀਆਂ ਕੋਈ ਦੇਣ ਵਾਲਾ ਇਹੋ ਜੇ ਕੰਮ ਥੋੜੀ ਕਰ ਸਕਦਾ ਇਹ ਕਹਿੰਦੇ ਜਿੱਦਨ ਇਹਨਾਂ ਨੇ ਵਾਰ ਕੀਤਾ ਇਹਨਾਂ ਨੇ ਮੇਰੀ ਪਿੱਠ ਪਿੱਛੇ ਵਾਰ ਕਰਨਗੇ ਪਰ ਮੇਰਾ ਇਹਨਾਂ ਸੋਚਿਓ ਵੀ ਮੇਰਾ ਜੋ ਵੀ ਕੰਮ ਕਰਨਗੇ ਇਹਨਾਂ ਨੇ ਕਰਨਾ ਮਾਂ ਪੁੱਤ ਤਹੀ ਇਹ ਸੋਚਿਓ ਮੇਰਾ ਛੋਟਾ ਜਿਹਾ ਬੱਚਾ ਮੈਂ ਆਪਣੇ ਪਤੀ ਤੇ ਤੇ ਜ਼ਿੰਦਗੀ ਕੱਟਦੀ ਬੱਚੇ ਨੇ ਕੀ ਕਰ ਲੈਣਾ ਮੈਨੂੰ ਸਰ ਦਾ ਜਿਹੜਾ ਘਰ ਦਾ ਸਾਰਾ ਕੰਮਦਾਰ ਹੈ ਪਤੀ ਦੀ ਸਿਰ ਤੇ ਚੱਲਦਾ ਹੈ ਹਾਂਜੀ ਉਹਨਾਂ ਦੇ ਸਿਰ ਤੇ ਚੱਲਦਾ ਸੀ ਬੱਚਾ ਤੇ ਛੋਟਾ ਜੇ ਪੜਦਾ ਹੈ ਬਸ ਇਹ ਕਹਿਣਾ ਕਿ ਮੇਰਾ ਬੱਚਾ ਪੜ ਜੇ ਇਹਨੂੰ ਵੀ ਕਹਿਣਾ ਹੁੰਦਾ ਨਾ ਸਾਡਾ ਵਿਹਾਰ ਚੱਲਦਾ ਹੈ ਨਾ ਵਿਹਾਰ ਕੱਢਣਾ ਵਾ ਤੇ ਪੁੱਤ ਇੱਧਰ ਨਾ ਆਇਆ ਕਰ ਦੁਕਮੀਨਾ ਕੋ ਗਿਆ ਇਧਰੋਂ ਦੀ ਬੁਲਟ ਸਾਡੇ ਪੂਵੇ ਗਾੜੀੋਂ ਨੰਗਦਾ ਹੀ ਘਰ ਉਹਨਾਂ ਦਾ ਉੱਤੇ ਹੀ ਸਾਡੀ ਗਲੀ ਥਾਣੀ ਲੰਗਦੇ ਸੀ ਮੈਂ ਤਾਂ ਵੀ ਇਹਨਾਂ ਦੇ ਪਾਪਾ ਨੂੰ ਕਿਹਾ ਮੈਂ ਕਿਹਾ ਇਦਾਂ ਤੁਹਾਡੀ ਗਲੀ ਥਾਣੀ ਲੰਗਦੇ ਇਹ ਕਹਿੰਦੇ ਕੋਈ ਗੱਲ ਨਹੀਂ ਮੈਂ ਸੀਸੀ ਕੈਮਰੇ ਲਵਾ ਦੂੰਗਾ ਫਿਰ ਪਤਾ ਲੱਗ ਜੂਗਾ ਫਿਰ ਗੱਲ ਦੀ ਨਹੀਂ ਅਹੀਂ ਇੰਨਾ ਕੀਤਾ ਹੀ ਨਹੀਂ ਤੁਹਾਨੂੰ ਇਹ ਥੋੜੀ ਪਤਾ ਹੀ ਕਿ ਉਹਨਾਂ ਨੇ ਸਾਡਾ ਘਰ ਹੀ ਮੁੰਦਾ ਕਰ ਦੇਣਾ ਮੇਰੇ ਪਤੀ ਦੀ ਮੋਤ ਕਰ ਦੇਣੀ ਕੀ ਕੰਮ ਕੀ ਕਰਦੇ ਸੀ ਤੁਹਾਡੇ ਪਤਾ ਉਹਨਾਂ ਦੀ ਉੱਤੇ ਦੁਕਾਨ ਸੀ ਚੰਗੀ ਡੀਜੇ ਰਿਪੇਅਰ ਕਰਦੇ ਸੀ ਪੁਰਸ਼ ਦੇ ਅਧਿਕਾਰ ਇਨ ਕੀ ਮੰਗ ਕਰੋਗੇ ਇਹੋ ਮੈਨੂੰ ਇਨਸਾਫ ਚਾਹੀਦਾ ਇਨਸਾਫ ਚਾਹੀਦਾ ਨਾ ਤੋਂ ਇਹ ਤੇ ਵੈਰੀ ਸਾਡੇ ਇੰਨਾ ਕੰਮ ਨਾ ਕਰਦੇ ਚਲੋ ਉਹਨਾਂ ਦੇ ਸੱਟ ਪੇਟ ਅੱਗੇ ਮੰਗਲਵਾ ਲਾ ਦਿੰਦੇ ਅੱਗੇ ਵੀ 8-9 ਮਹੀਨੇ ਪਹਿਲਾਂ ਉਹਨਾਂ ਨੇ ਸੱਟਾਂ ਲਾਈਆਂ ਸੀ ਤੇ ਚਲੋ ਰਮਾਨ ਆ ਗਿਆ ਸੀ ਮੇਰੇ ਪਤੀ ਮੇਰੇ ਬੱਚੇ ਦਾ ਸਿਰ ਦਾ ਸੰਹਾਰਾ ਮੇਰਾ ਛੋਟਾ ਜਿਹਾ ਮੇਰਾ ਬੱਚਾ ਮੈਂ ਕਿਧੇ ਸਿਰ ਤੇ ਜ਼ਿੰਦਗੀ ਕੱਟਾਂਗੀ ਮੇਰਾ ਉਹ ਹੀ ਕਮਾਉਣ ਵਾਲਾ ਹੀ ਬੱਚੇ ਨੇ ਕੀ ਕਰ ਲੈਣਾ ਉਹ ਤੇ ਆਪ ਪੜਦਾ ਇਹ ਰਾਤੀ ਨਾਲ 9 ਵਜੇ ਨਾਲ ਇਨਫੋਰਮੇਸ਼ਨ ਆ ਗਈ ਨਾ ਇਹ ਤੇ ਇੱਕ ਮਲਕੀਤ ਸੈ ਸਾਨੂੰ ਬਲਵਿੰਦਰ ਸਿੰਘ ਪਿੰਡ ਰੜੇਵਾਲੀ ਆ ਕੰਪੀਗ ਸਾਲ ਦੀ ਉਮਰ ਆ ਤੇ ਇਹਦੀ ਸੜਕ ਦੇ ਵਿੱਚ ਡਿੱਕੇ ਮੌਤ ਹੋ ਗਈ ਆ ਉੱਥੇ ਹੀ ਮੌਕੇ ਤੇ ਆਇਆ ਸੀ ਮੌਕੇ ਤੇ ਆਣ ਕੇ ਇਹਨਾਂ ਨੇ ਸਾਡੇ ਹੋਂਦ ਤੋਂ ਕਿਲੂ ਮੋਟਰ ਸੈਂਟਰ ਤੇ ਜਿਹੜੀ ਲਾਸ਼ ਸੀ ਉਹ ਆਪਣੇ ਘਰ ਲੈ ਗਈ ਸੀ ਤੇ ਸੜਕ ਦੇ ਉੱਤੇ ਹੈ ਨਹੀਂ ਤੇ ਉਸ ਬਾਅਦ ਵਿੱਚ ਫਾਂਜੀ ਸੈਟ ਦੀ ਜਿਹੜੀ ਆ ਵੀ ਮੌਕੇ ਤੇ ਆਈ ਹੈ ਹੀ ਆਈ ਹੈ ਸਾਰੇ ਕੋ ਦੇਖਿਆ ਇਹ ਇਹ ਮੋਡ ਦਾ ਅਸਲੀ ਜਿਹੜਾ ਕਾਰਨ ਇਹ ਬਾਦ ਕੋਟਮਟ ਵੀ ਪਤਾ ਲੱਗਣਾ ਅਜ ਕੋਟਮਟ ਕਰਾਉਣਾ ਆਪਾਂ ਤੇ ਬਾਕੀ ਇਹ ਜਿਹੜੇ ਘਰ ਵਾਲੇ ਆ ਜਿਹਦਾ ਜਿਹੜਾ ਫਾਦਰ ਹੀ ਉਹ ਆਪਣੀ ਗਵਾੜੀ ਦੋ ਘਰ ਵਾਲਾ ਇਹਨਾਂ ਦੇ ਪੰਜ ਬੰਦਿਆਂ ਦੇ ਨਾਮ ਲਖਾਉਂਦੇ ਆ ਵੀ ਇਹਨਾਂ ਨੇ ਇਹਨੂੰ ਮਾਰਿਆ 6 ਮਹੀਨੇ ਪਹਿਲਾਂ ਦਾ ਝਗੜਾ ਚੜ੍ਹਦਾ ਹੋ ਰਿਹਾ ਸੀ ਉਹਦੇ ਵਿੱਚ ਕੋ ਬਾਅਦ ਚ ਰਾਜਨਾਮ ਹੋਇਆ ਸੀ ਤੇ ਪਰ ਇਨਵੈਸਟੀਗੇਸ਼ਨ ਦੇ ਦੌਰਾਨ ਜੋ ਵੀ ਸਾਹਮਣੇ ਆਊਗਾ ਉਦੋਂ ਤੱਕ ਦੀ ਕਾਰਵਾਈ ਕੀਤੀ ਜੀ ਸਰ ਵੈਸੇ ਹਰ ਤੱਕ ਕੋ ਮੈਂ ਆਪਣਾ ਕੀਤਾ ਮਕਦਮਾ ਦਰਜ ਜੀ ਮਕਦਮਾ ਦਰਜ ਹੈ ਉਹ ਅਨ ਕਰ ਦਿੱਤਾ ਸਰ ਪਰਿਵਾਰ ਪਰਿਵਾਰ ਕਹਿ ਰਿਹਾ ਕਿ ਕਤਲ ਹੋਇਆ ਹੈ ਕਤਲ ਹੋਇਆ ਹੋਈ ਨਾ ਪੁਲਿਸ ਬਾਡ ਦੀ ਰਿਪੋਰਟ ਤੋਂ ਬਾਅਦ ਦੇਖਦੇ ਆਂ ਕੀ ਕਾਰਵਾਈ ਬਣਦੀ ਹੈ ਬਾਕੀ ਕਰ ਰਹੇ ਆ ਜੀ ਇਨਵੈਸਟੀਗੇਸ਼ਨ ਸਰ ਕੋਈ ਸੀਸੀਟੀਵੀ ਵਗੈਰਾ ਸਾਹਮਣੇ ਆਈ ਹੈ ਸੀਐਸਟੀਵੀ ਕੈਮਰੇ ਇੱਕ ਸਰਪੰਚ ਸਾਹਿਬ ਘੱਗੇ ਇਹਨਾਂ ਦੇ ਪਿੰਡ ਦੇ ਉਹਨਾਂ ਦੇ ਚੈੱਕ ਕਰ ਲੇ